ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਆਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ।
ਮੂੰਗ ਦਾਲ। ਹਾਂਜੀ, ਆਪਾਂ ਮੂੰਗ ਦਾਲ ਨੂੰ ਸਾਰੀ ਰਾਤ ਭਿਉਂ ਕੇ ਰੱਖ ਲਿਆ ਤੇ ਇਹਦੇ ਵਿੱਚ ਅੱਧਾ ਚਮਚਾ ਹਲਦੀ ਦਾ ਤੇ ਅੱਧਾ ਹੀ ਚਮਚਾ ਆਪਾਂ ਮਿੱਠੇ ਸੋਡੇ ਦਾ ਪਾਇਆ। ਜਦੋਂ ਸਵੇਰੇ ਸਾਣ ਲਈ ਆ, ਸਾਣ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਸੁੱਕਣੇ ਪਾ ਲਈ ਪੱਖੇ ਥੱਲੇ, ਵੀ ਜਦੋਂ ਹੱਥ ਲਾ ਕੇ ਦੇਖਿਆ ਵੀ ਪਾਣੀ ਲੱਗਿਆ ਨਹੀਂ ਹੋਇਆ ਸੀ। ਹੁਣ ਆਪਾਂ ਇਹਨੂੰ ਭੁੰਨਣ ਲੱਗੇ ਹੋਏ ਆ।
ਸਹੀ ਰਾਤ ਭਿਉਂ ਕੇ ਰੱਖੀ।
ਹੂੰ।
ਠੀਕ ਆ। ਮਿੱਠਾ ਸੋਡਾ, ਹਲਦੀ ਪਾ ਕੇ ਪਾਣੀ 'ਚ ਭਿਉਂ ਕੇ ਰੱਖੀ ਰਾਤ ਨੂੰ।
ਹਾਂ ਹੂੰ।
ਸਾਰੀ ਰਾਤ ਭਿਉਂ ਕੇ ਰੱਖੀ, ਸਵੇਰ ਨੂੰ ਛਾਣਨੀ ਦੇ ਵਿੱਚ ਛਾਣ ਕੇ ਪੱਖੇ ਥੱਲੇ ਰੱਖਤੀ ਸੀਗੀ ਜੀ, ਪੱਖੇ ਥੱਲੇ ਸੁਕਾ ਕੇ ਹੁਣ ਆਪਾਂ ਇਹਨੂੰ ਗੈਸ ਤੇ ਹਲਕਾ ਹਲਕਾ ਜਿਹਾ ਰੋਸਟ ਕਰਾਂਗੇ।
ਬਿਨਾਂ ਕੇ।
ਹਾਂਜੀ, ਇਹ ਹੈਗੀ ਜੀ ਮੂੰਗ ਦਾਲ, ਜਿਹਨੂੰ ਆਪਾਂ ਧੋਵੀਂ ਮੂੰਗੀ ਕਹਿ ਦਿੰਦੇ ਹਾਂ, ਤੇ ਆਪਾਂ ਇਹਦਾ ਬਣਾਉਣਾ ਜੀ ਨਮਕੀਨ। ਘਰੇ ਬਣਾਇਆ ਵਧੀਆ ਰਹਿੰਦਾ ਜੀ। ਆਪਾਂ ਦੋ ਕੜਾਹੀਆਂ ਦੇ ਵਿੱਚ ਪਾ ਲਿਆ ਜੀ ਅੱਧਾ ਅੱਧਾ।
ਪੱਚੀ ਕੁ ਮਿੰਟ ਲੱਗਣਗੇ ਇਹਨੂੰ ਭੁੰਨਣ ਨੂੰ।
ਹਾਂ, ਵੀਹ ਪੱਚੀ ਕੁ ਮਿੰਟ 'ਚ ਸਿਮ ਗੈਸ ਤੇ ਭੁੰਨਣਾ ਨਾ, ਫਿਰ ਥੋੜ੍ਹਾ ਜਿਹਾ ਟਾਈਮ ਹੀ ਲੱਗੂ। ਜੇ ਜ਼ਿਆਦਾ ਤੇਜ਼ ਕਰਾਂਗੇ ਤਾਂ ਫਿਰ ਥੱਲੇ ਜਲ ਜਾਣਗੇ, ਜ਼ਿਆਦਾ ਸੇਕ ਲੱਗ ਜੂ, ਫਿਰ ਕਾਲੀ ਹੋ ਜੂ। ਕਿੰਨੀ ਹੈ ਭੜੇ ਮੂੰਗੀ ਇਹ ਸਾਰੀ?
ਦੋ ਕੌਲੀ।
ਦੋ ਕੌਲੀਆਂ। ਜਿੰਨਾ ਕੁ ਬਣਾਉਣਾ ਆਪਾਂ ਉਨਾ ਕੁ ਲੈ ਲਓ ਆਪਦੇ ਹਿਸਾਬ ਨਾਲ। ਪਹਿਲਾਂ ਚੰਗੀ ਤਰ੍ਹਾਂ ਧੋ ਲਈ ਹੋਊਗੀ ਹੈ ਨਾ?
ਤਿੰਨ ਚਾਰ ਵਾਰੀ ਧੋਤੀ।
ਹਾਂ, ਤਿੰਨ ਚਾਰ ਵਾਰੀ ਧੋ ਕੇ ਫਿਰ ਭਿਉਂ ਕੇ ਰੱਖਣੀ ਹੈ। ਜਦੋਂ ਭਿਉਣੀ ਆ, ਵਿੱਚ ਪਾ ਦਿਓ ਨਮਕ, ਵਿੱਚ ਪਾ ਦਿਓ ਹਲਦੀ।
ਨਮਕ ਨਹੀਂ ਪਾਉਣਾ।
ਠੀਕ ਆ, ਹਲਦੀ ਤੇ ਮਿੱਠਾ ਸੋਡਾ। ਮੈਂ ਕਿਹਾ ਵੀ ਥੋੜ੍ਹੇ ਜਿਹੇ ਨਾ ਅੱਜ ਸਰੀਰ ਵੀ ਡਾਊਨ ਜਿਹਾ ਹੀ ਸੀ,
ਬਾਪੂ ਚਿੱਟੀਆਂ ਚਿੱਟੀਆਂ।
ਤਾਂ ਕਰਕੇ ਨਹੀਂ ਗਈ। ਹਾਂਜੀ, ਆਪਾਂ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਪਕਾਵਾਂਗੇ ਜੀ। ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਇਹਦੇ ਵਿੱਚ ਕਰੰਚ ਜਿਹਾ ਨਹੀਂ ਬਣਦਾ ਹੈਗਾ। ਹਾਂਜੀ, ਸਿਮ ਗੈਸ ਤੇ ਇਹਨੂੰ ਜੀ ਵੀਹ ਪੱਚੀ ਕੁ ਮਿੰਟ ਆਪਾਂ ਪਕਾਵਾਂਗੇ।
ਮਾੜੀ ਜਿਹੀ ਖਾ ਕੇ ਦੇਖੋ, ਫਿਰ ਪਤਾ ਲੱਗ ਜੂ। ਮੇਰੇ ਵਾਲੀ ਕੜਾਹੀ ਦੀ ਦੇਖੋ ਪਹਿਲਾਂ, ਠੰਡੀ ਕਰ ਲਿਓ।
ਤੇਰੇ ਵਾਲੀ ਦਾ ਕੈੜੀ ਆ।
ਹਾਂ, ਇਹ ਵੀ ਥੋੜ੍ਹੀ ਜਿਹੀ ਨਰਮ ਆ, ਮੈਂ ਵੀ ਦੇਖੀ। ਤੁਹਾਡੇ ਵਾਲੀ ਤਾਂ ਹੋ ਗਈ।
ਹੋਈ ਨਹੀਂ ਹਜੇ। ਹਾਂ, ਫੁੱਲੀ ਜਾਂਦੀ ਆ।
ਕੜਾਹੀ ਵੀ ਭਾਰੀ ਹੈ।
ਮੇਰੇ ਵਾਲੀ ਤਾਂ ਹੋ ਗਈ।
ਗੈਸ ਬੰਦ ਕਰ ਦਿਓ ਇਹਦਾ, ਫਿਰ ਸੇਕ ਨਾਲੇ ਹੋ ਜੂ, ਕੜਾਹੀ ਭਾਰੀ ਹੈ।
ਸਾਰੀ ਨਹੀਂ ਦੇਖਣਾ, ਪਤਲੀ ਜਿਹੀ ਹੋਈ ਖਾ ਕੇ ਬਣਾਉਣਾ, ਵਿੱਚ ਵਿੱਚ ਕੈੜੀ ਆ।
ਇਹ ਥੋੜ੍ਹੀ ਹੈ ਨਾ, ਇੱਧਰਲੀ ਕੜਾਹੀ 'ਚ ਜ਼ਿਆਦੇ ਆ। ਹਲਦੀ ਤੇ ਉਹ ਪਾਉਣ ਦੇ ਨਾਲ ਕਲਰ ਵਧੀਆ ਹੋ ਗਿਆ। ਹਲਦੀ ਤੇ ਮਿੱਠਾ ਸੋਡਾ ਪਾ ਕੇ। ਪਾਣੀ ਕਿੰਨਾ ਕੁ ਬਰਾਬਰ ਬਰਾਬਰ ਰੱਖਿਆ ਸੀ, ਵੱਧ ਪਾਤਾ?
ਨਹੀਂ, ਮੈਂ ਤਾਂ ਉੱਤੇ ਜ਼ਿਕਰ ਭਰਤੀ।
ਠੀਕ ਆ, ਉਹ ਫਿਰ ਤਾਂ ਹੀ ਫੁੱਲੂਗੀ ਹੈ ਨਾ, ਜੇ ਪਾਣੀ ਵਧੀਆ ਪਾਇਆ ਹੋ। ਮਿੱਠੇ ਸੋਡੇ ਨਾਲ, ਉਹਦੇ ਨਾਲ, ਮਿੱਠੇ ਸੋਡੇ ਨਾਲ ਫੁੱਲ ਕੇ ਥੋੜ੍ਹੀ ਜਿਹੀ ਸਾਈਜ਼ ਇਹਦਾ ਲੰਬਾ ਜਿਹਾ ਹੋ ਗਿਆ। ਕੱਢ ਲਓ ਇਹਨੂੰ ਤਾਂ ਥਾਲ 'ਚ। ਹਾਂਜੀ, ਆਪਾਂ ਕੜਾਹੀ ਦੇ ਵਿੱਚ ਜੀ ਇੱਕ ਚਮਚ ਦੇਸੀ ਘਿਓ ਦਾ ਐਡ ਕਰ ਲਿਆ। ਵਿੱਚ ਪਾਤੀ ਆਪਾਂ ਭੁੰਨੀ ਹੋਈ ਮੂੰਗ ਦਾਲ ਸਾਰੀ ਹੋਈ ਆਪਾਂ ਨੇ ਜੀ ਵਿੱਚ ਕਰਤੀ ਐਡ।
ਨਮਕ ਹੀ ਪਾਉਣਾ।
ਆਪਾਂ ਇਹਦੇ 'ਚ ਐਡ ਕਰ ਰਹੇ ਹਾਂ ਜੀ ਨਮਕ।
ਅੱਧਾ ਕੁ ਚਮਚ।
ਅੱਧਾ ਚਮਚ। ਜਿਹੜਾ ਸੇਂਧਾ ਨਮਕ ਆ ਕਿ ਦੂਜਾ?
ਸਿੰਦਾ।
ਇਹਨੂੰ ਕਿੰਨੀ ਕੁ ਦੇਰ ਪਕਾਉਣਾ?
ਬਸ ਬਸ ਪਾਸੇ ਪੱਕ ਗਈ ਹੈ।
ਬਣ ਕੇ ਤਿਆਰ ਆ?
ਹੂੰ। ਹਾਂਜੀ, ਆਪਣਾ ਨਮਕੀਨ ਮੂੰਗ ਦਾਲ ਦਾ ਨਮਕੀਨ ਬਣ ਕੇ ਤਿਆਰ ਹੋ ਗਿਆ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੀ ਕਿੱਦਾਂ ਦੀ ਲੱਗੀ ਵੀਡੀਓ। ਧੰਨਵਾਦ।